ਸਤਿ ਸ਼੍ਰੀ ਅਕਾਲ ਦੋਸਤੋ, ਬੀਏ ਸਮੈਸਟਰ ਪੰਜ ਪੰਜਾਬੀ ਲਾਜ਼ਮੀ। ਆਓ ਜਾਣਦੇ ਹਾਂ ਕਿਰਿਆ ਕੀ ਹੈ, ਕਿਰਿਆ ਵਾਕਾਂਸ਼ ਕੀ ਹੈ, ਉਹਦੇ ਕੀ ਕੀ ਪ੍ਰਕਾਰ ਨੇ। ਕਿਰਿਆ ਦੀ ਪਰਿਭਾਸ਼ਾ ਲਿਖੋ। ਜਿਸ ਤੋਂ ਕਿਸੇ ਸ਼ ਕੰਮ ਦਾ ਹੋਣਾ, ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ, ਕਰਨਾ, ਸਹਿਣਾ ਆਦਿ ਦਾ ਪ੍ਰਗਟਾਅ ਹੁੰਦਾ ਹੈ, ਉਸ ਨੂੰ ਕਿਰਿਆ ਕਹਿੰਦੇ ਹਨ। ਉਦਾਹਰਨ ਵਜੋਂ ਖੇਡ, ਪੜ੍ਹ, ਲਿਖ, ਆਓ, ਜਾਓ, ਨੱਚੋ, ਗਾਓ ਆਦਿ। ਜਿਹੜੇ ਆਪਾਂ ਵਰਬ ਇੰਗਲਿਸ਼ 'ਚ ਪੜ੍ਹਦੇ ਹਾਂ, ਉਹ ਕੀ ਨੇ ਪੰਜਾਬੀ ਦੇ ਵਿੱਚ? ਕਿਰਿਆ। ਨੈਕਸਟ, ਕਿਰਿਆ ਵਾਕਾਂਸ਼ ਕੀ ਹੁੰਦਾ ਹੈ? ਇਸ ਦੀ ਪਰਿਭਾਸ਼ਾ ਲਿਖੋ। ਇਸ ਦੀ ਬਣਤਰ ਅਤੇ ਕਿਸਮਾਂ ਬਾਰੇ, ਪ੍ਰਕਾਰ ਬਾਰੇ ਦੱਸੋ। ਜਾਂ ਸਵਾਲ ਨੂੰ ਇਸ ਢੰਗ ਨਾਲ ਵੀ ਪੁੱਛਿਆ ਜਾ ਸਕਦਾ ਹੈ, ਕਿਰਿਆ ਵਾਕਾਂਸ਼ ਦੀ ਪਰਿਭਾਸ਼ਾ ਲਿਖੋ ਤੇ ਦੱਸੋ ਕਿ ਕਿਰਿਆ ਵਾਕਾਂਸ਼ ਨੂੰ ਕਿੰਨੇ ਵਰਗਾਂ ਦੇ ਵਿੱਚ ਵੰਡਿਆ ਜਾ ਸਕਦਾ ਹੈ। ਕਿਰਿਆ ਵਾਕਾਂਸ਼ ਕੀ ਹੁੰਦਾ ਹੈ? ਅਕਾਲਕੀ ਅਤੇ ਕਾਲਕੀ ਕਿਰਿਆਵਾਂ ਬਾਰੇ ਦੱਸੋ। ਪਰਿਭਾਸ਼ਾ। ਕਿਰਿਆ ਵਾਕਾਂਸ਼ ਵਾਕ ਦਾ ਇੱਕ ਮਹੱਤਵਪੂਰਨ ਅੰਸ਼ ਮੰਨਿਆ ਗਿਆ ਹੈ। ਇਸ ਵਾਕ ਵਿੱਚ ਕਿਰਿਆ ਰੂਪ ਨੂੰ ਪ੍ਰਗਟਾਉਣ ਵਾਲਾ ਸ਼ਬਦ ਜਾਂ ਸ਼ਬਦ ਸਮੂਹ ਨੂੰ ਕਿਰਿਆ ਵਾਕਾਂਸ਼ ਕਿਹਾ ਜਾਂਦਾ ਹੈ। ਉਹ ਸ਼ਬਦ ਜਾਂ ਸ਼ਬਦ ਸਮੂਹ ਜੋ ਵਾਕ ਦੇ ਵਿੱਚ ਨਾਮ ਨੂੰ, ਕਿਰਿਆ ਨੂੰ ਪ੍ਰਗਟ ਕਰਦਾ ਹੈ, ਕਿਰਿਆ ਦੇ ਹੋਣ ਨੂੰ, ਤਾਂ ਉਹਨੂੰ ਕੀ ਕਹਿੰਦੇ ਨੇ? ਕਿਰਿਆ ਵਾਕਾਂਸ਼। ਇੱਕ ਸ਼ਬਦ ਜਾਂ ਸ਼ਬਦਾਂ ਦਾ ਸਮੂਹ ਕਿਰਿਆ ਵਾਕਾਂਸ਼ ਹੋ ਸਕਦਾ ਹੈ। ਅੱਗੇ ਪਛਾਣ। ਕਿਰਿਆ ਵਾਕਾਂਸ਼ ਵਿਆਕਰਨਿਕ ਇਕਾਈ ਹੁੰਦੀ ਹੈ। ਇਹ ਉਪਵਾਕ ਜਾਂ ਅੰਗ ਹੁੰਦਾ ਹੈ ਅਤੇ ਅਗਾਂਹ ਅਜਿਹਾ ਵਾਕਾਂਸ਼ ਵਾਕ ਦਾ ਰੂਪ ਧਾਰਨ ਕਰ ਸਕਦਾ ਹੈ। ਇੱਕ ਹਾਂ ਵਾਚਕ ਕਿਰਿਆ ਵਾਕਾਂਸ਼ ਵਿੱਚ ਪੰਜ ਤੱਕ ਕਿਰਿਆ ਰੂਪ ਆ ਸਕਦੇ ਹਨ। ਇੱਕ ਹਾਂ ਵਾਚਕ ਕਿਰਿਆ ਵਾਕਾਂਸ਼ ਦੇ ਵਿੱਚ ਪੰਜ ਕਿਰਿਆ ਤੱਕ ਰੂਪ ਆ ਸਕਦੇ ਹਨ। ਨਾਂਹਵਾਚਕ ਅਤੇ ਦਬਾਅਵਾਚਕ ਕਿਰਿਆ ਵਾਕਾਂਸ਼ ਦੇ ਵਿੱਚ ਇਹ ਗਿਣਤੀ ਵੱਧ ਕੇ ਸੱਤ ਤੱਕ ਹੋ ਸਕਦੀ ਹੈ। ਬਣਤਰ। ਕਿਰਿਆ ਵਾਕਾਂਸ਼ ਦੀ ਬਣਤਰ ਹਰ ਤਰ੍ਹਾਂ ਦੇ ਨਾਲ ਵਾਕ ਵਿੱਚੋਂ ਇੱਕੋ ਜਿਹੀ ਹੀ ਹੁੰਦੀ ਹੈ। ਕਿਰਿਆ ਵਾਕਾਂਸ਼ ਦੇ ਦੋ ਪ੍ਰਕਾਰ ਹਨ: ਅਕਾਲਕ ਸੀਮਾ ਰਹਿਤ, ਕਾਲਕ ਸੀਮਾਬੱਧ ਜਾਂ ਕਿਰਿਆ ਵਾਕਾਂਸ਼।
ਰਿਪੀਟ, ਬਣਤਰ। ਕਿਰਿਆ ਵਾਕਾਂਸ਼ ਦੀ ਬਣਤਰ ਹਰ ਤਰ੍ਹਾਂ ਦੇ ਵਾਕ ਵਿੱਚ ਇੱਕੋ ਜਿਹੀ ਹੀ ਹੁੰਦੀ ਹੈ। ਕਿਰਿਆ ਵਾਕਾਂਸ਼ ਦੋ ਪ੍ਰਕਾਰ ਦੇ ਹਨ, ਅਕਾਲਕ ਜੋ ਕਿ ਸੀਮਾ ਰਹਿਤ ਨੇ, ਜਿਨ੍ਹਾਂ ਦਾ ਅੰਤ ਨਹੀਂ ਹੁੰਦਾ, ਅਕਾਲ ਨਹੀਂ ਹੁੰਦਾ, ਤਾਂ ਦੂਜਾ ਹੈ ਕਾਲਕ ਜਿਹੜੇ ਸੀਮਾ ਵੱਧ ਨੇ। ਇਹ ਕੀ ਨੇ? ਕਿਰਿਆ ਵਾਕਾਂਸ਼। ਪਹਿਲਾਂ ਦੇਖਦੇ ਆਪਾਂ ਅਕਾਲਕ ਸੀਮਾ ਰਹਿਤ ਕਿਰਿਆ ਵਾਕਾਂਸ਼। ਅਕਾਲਕ ਕਿਰਿਆ ਵਾਕਾਂਸ਼ ਦੇ ਖੇਤਰ ਦੇ ਵਿੱਚ ਬੇਅੰਤ ਕਿਰਿਆ ਰੂਪ ਆਉਂਦੇ ਹਨ, ਜਿਨ੍ਹਾਂ ਦੀ ਗਿਣਤੀ ਸੱਤ ਹੈ। ਇਹਨਾਂ ਰੂਪਾਂ ਵਿੱਚ ਕਿਰਿਆ ਧਾਤੂ ਨਾਲ ਹੇਠਾਂ ਦਿੱਤੇ ਪਿਛੇਤਰ ਆਉਂਦੇ ਹਨ: ਇਆਂ, ਦਿਆਂ, ਦੋ, ਨੌ, ਕੇ, ਹਣੋ, ਹਣਾ ਤੇ ਅਣਾ। ਕੋਈ ਵੀ ਸੀਮਾ ਰਹਿਤ ਕਿਰਿਆ ਵਾਕਾਂਸ਼ ਆਪਣੇ ਵਿੱਚ ਸੁਤੰਤਰ ਸਿਰਜਣਾ ਦੀ ਸਮਰੱਥਾ ਨਹੀਂ ਰੱਖਦਾ। ਉਦਾਹਰਨ ਵਜੋਂ, ਗੌਤਮ ਨੇ ਸਕੂਲੋਂ ਘਰ ਜਾ ਕੇ ਸਾਰਾ ਕੰਮ ਮੁਕਾਇਆ। ਦੂਜਾ, ਰਜੇਸ਼ ਬੂਹੇ ਵੜਦਿਆਂ ਹੀ ਡਿੱਗ ਪਿਆ। ਇਹ ਉਦਾਹਰਨਾਂ ਕਿਹਦੀਆਂ ਨੇ? ਸੀਮਾ ਰਹਿਤ ਦੀਆਂ। ਕੋਈ ਵੀ ਸੀਮਾ ਰਹਿਤ ਕਿਰਿਆ ਵਾਕਾਂਸ਼ ਆਪਣੇ ਵਿੱਚ ਸੁਤੰਤਰ ਸਿਰਜਣਾ ਦੀ ਸਮਰੱਥਾ ਨਹੀਂ ਰੱਖਦਾ। ਗੌਤਮ ਨੇ ਸਕੂਲੋਂ ਘਰ ਜਾ ਕੇ ਸਾਰਾ ਕੰਮ ਮੁਕਾਇਆ। ਰਜੇਸ਼ ਬੂਹੇ ਵੜਦਿਆਂ ਹੀ ਡਿੱਗ ਪਿਆ। ਆੜਾ, ਕਾਲਕ ਸੀਮਾਬੱਧ ਕਿਰਿਆ ਵਾਕਾਂਸ਼। ਕਾਲਕ ਕਿਰਿਆ ਵਾਕਾਂਸ਼ ਦੀ ਬਣਤਰ ਵਿੱਚ ਇੱਕ ਪੂਰਨ ਕਿਰਿਆ ਹੁੰਦੀ ਹੈ। ਆਮ ਕਰਕੇ ਇਸ ਤਰ੍ਹਾਂ ਦਾ ਕਿਰਿਆ ਵਾਕਾਂਸ਼ ਉਪਵਾਕ ਦੇ ਆਖਿਰ ਵਿੱਚ ਆਉਂਦਾ ਹੈ। ਇਸ ਵਿੱਚ ਸੁਤੰਤਰ ਉਪਵਾਕ ਜਾਂ ਸਧਾਰਨ ਵਾਕ ਦੀ ਸਮਰੱਥਾ ਹੁੰਦੀ ਹੈ। ਇੱਕ ਹਾਂ ਵਾਚਕ ਕਰਤਰੀ ਵਾਚੀ ਸੀਮਾਬੱਧ ਕਿਰਿਆ ਰੂਪ ਅਤੇ ਉਸ ਦੇ ਬਰਾਬਰ ਦੇ ਕਰਮਵਾਚੀ ਢਾਂਚੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਪੰਜ ਕਿਰਿਆ ਰੂਪ ਲੜੀਵਾਰ ਆ ਸਕਦੇ ਹਨ। ਜਦੋਂ ਇੱਕ ਨਾਂਵਾਚੀ ਦਬਾਅਵਾਚਕ ਕਰਤਰੀਵਾਚੀ ਕਿਰਿਆ ਵਾਕਾਂਸ਼ ਦੇ ਵਿੱਚ ਛੇ ਅਤੇ ਇਸ ਬਰਾਬਰ ਕਰਮਵਾਚੀ ਢਾਂਚੇ ਦੇ ਵਿੱਚ ਸੱਤ ਕਿਰਿਆ ਰੂਪ ਵੀ ਮੌਜੂਦ ਹੋ ਸਕਦੇ ਹਨ। ਕਾਲਕ ਕਿਰਿਆ ਵਾਕਾਂਸ਼ ਵਿੱਚ ਕਰਤਰੀ ਤੇ ਕਰਮਣੀ ਕਿਰਿਆ ਰੂਪਾਂ ਦੀ ਵਿਵਸਥਾ। ਪੰਜਾਬੀ ਦੇ ਇੱਕ ਹਾਂ ਰੂਪੀ ਕਰਤਰੀਵਾਚੀ ਕਿਰਿਆ ਵਾਕਾਂਸ਼ ਦੇ ਵਿੱਚ ਜੇਕਰ ਸਾਰੇ ਸਾਰੇ ਮੌਜੂਦ ਹੋਣ ਤਾਂ ਉਹਨਾਂ ਦੀ ਵਿਵਸਥਾ ਇਸ ਤਰ੍ਹਾਂ ਹੁੰਦੀ ਹੈ: ਮੁੱਖ ਕਿਰਿਆ ਪਲੱਸ ਸੰਚਾਲਕ ਕਿਰਿਆ, ਮੁੱਢਲੀ ਸੰਚਾਲਕ ਕਿਰਿਆ ਪਲੱਸ ਗਤੀਵਾਚਕ ਸੰਚਾਲਕ ਕਿਰਿਆ ਪਲੱਸ ਸੰਭਾਵਕ ਸੰਚਾਲਕ ਕਿਰਿਆ। ਸਹਾਇਕ ਕਿਰਿਆ। ਹਾਂ ਰੂਪੀ ਕਰਤਰੀਵਾਚੀ ਕਿਰਿਆ ਵਾਕਾਂਸ਼ ਦੇ ਬਰਾਬਰ ਦੇ ਕਰਮਵਾਚੀ ਕਿਰਿਆ ਵਾਕਾਂਸ਼ ਦੀ ਰਚਨਾ ਵਿੱਚ ਸਾਰੇ ਕਿਰਿਆ ਰੂਪੀ ਮੌਜੂਦ ਹੋਣ ਦੀ ਸਥਿਤੀ ਦੇ ਵਿੱਚ ਕਿਰਿਆ ਰੂਪਾਂ ਦੀ ਵਿਵਸਥਾ ਹੇਠ ਲਿਖੇ ਅਨੁਸਾਰ ਹੈ। ਮੁੱਖ ਕਿਰਿਆ ਪਲੱਸ ਸੰਚਾਲਕ ਕਿਰਿਆ, ਮੁੱਢਲੀ ਸੰਚਾਲਕ ਕਿਰਿਆ, ਕਰਮਵਾਚੀ ਸੰਚਾਲਕ ਕਿਰਿਆ, ਗਤੀਵਾਚਕ ਸੰਭਾਵਕ ਕਿਰਿਆ, ਸਹਾਇਕ ਕਿਰਿਆ, ਮੁੱਖ ਕਿਰਿਆ। ਵਾਕੰਸ਼ ਦਾ ਜ਼ਰੂਰੀ ਤੱਤ ਮੁੱਖ ਕਿਰਿਆ ਹੁੰਦੀ ਹੈ। ਇਹ ਹਾਂ ਵਾਚੀ ਕਿਰਿਆ ਵਾਕੰਸ਼ ਦੇ ਸ਼ੁਰੂ ਵਿੱਚ ਆਉਂਦੀ ਹੈ। ਨਾ ਵਾਚੀ ਕਿਰਿਆ ਵਾਕੰਸ਼ ਦੇ ਵਿੱਚ ਇਕੱਲਾ ਨਾ ਵਾਚੀ ਸ਼ਬਦ ਅਤੇ ਸਹਾਇਕ ਕਿਰਿਆ ਮੁੱਖ ਕਿਰਿਆ ਤੋਂ ਪਹਿਲਾਂ ਵੀ ਆ ਸਕਦੇ ਹਨ। ਇਸ ਥਾਂ ਉੱਤੇ ਕਿਰਿਆ ਦੇ ਸਾਰੇ ਰੂਪਾਂ ਦਾ ਪ੍ਰਯੋਗ ਕੀਤਾ ਜਾ ਸਕਦਾ ਹੈ, ਜਿਵੇਂ ਮੁੱਖ ਕਿਰਿਆ।